ਸ਼ਨੀ ਮੰਦਿਰ ਤੋ ਨਿਕਲੀ ਵਿਸ਼ਾਲ ਸ਼ੋਭਾ ਯਾਤਰਾ। ਸ਼੍ਰੀ ਸ਼ਨੀ ਜਯੰਤੀ ਦੇ ਮੌਕੇ ਤੇ 15 ਜੂਨ ਨੂੰ ਵਿਸ਼ਾਲ ਸ਼ੋਭਾ ਯਾਤਰਾ ਸ਼ਨੀ ਮੰਦਿਰ ਬੈਕ ਸਾਈਡ ਸ਼ਾਲੀਮਾਰ ਬਾਗ ਗੇਟ ਤੋਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਅਤੇ ਚੌਂਕਾਂ ਤੋਂ ਹੁੰਦੀ ਹੋਈ ਵਾਪਿਸ ਸ਼ਨੀ ਮੰਦਿਰ ਪੁੱਜੀ। ਇਸ ਦੌਰਾਨ ਸ਼ਹਿਰ ਦੀ ਵੱਖ-ਵੱਖ ਮੰਦਿਰ ਕਮੇਟੀਆਂ ਦੇ ਅਹੁਦੇਦਾਰ, ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰ, ਸਮਾਜਿਕ ਜਥੇਬੰਦੀਆਂ ਦੇ ਅਹੁਦੇਦਾਰ ਤੋਂ ਇਲਾਵਾ ਸ਼ਨੀ ਮਹਾਰਾਜ ਦੇ ਭਗਤਾਂ ਦਾ ਵਿਸ਼ਾਲ ਜਨ ਸਮੂਹ ਹਾਜ਼ਰ ਰਿਹਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਜੈ ਸ਼ਨੀਦੇਵ! ਜੈ ਸ਼ਨੀਦੇਵ! ਜੈ ਸ਼ਨੀਦੇਵ!
बोल शनिदेव महाराज की जय। जय शनिदेव! ਜੈ ਸ਼ਨੀਦੇਵ! ਜੈ ਸ਼ਨੀਦੇਵ! ਜੈਕਾਰਾ ਵੀਰ ਬਜਰੰਗੇ।
अभी फूल फूल लेके हाथ सारे को पकड़ा दो, तोड़ के पकड़ा दो, तोड़ के पकड़ा दो। हरि ओम। स्वस्ति न इंद्रो वृद्धश्रवाः, स्वस्ति नः पूषा विश्ववेदाः, स्वस्ति नस्तार्क्ष्यो अरिष्टनेमिः, स्वस्ति नो बृहस्पतिर्दधातु। पयः पृथिव्यां पय ओषधीषु पयो दिव्यन्तरिक्षे पयोधाः पयस्वतीः प्रदिशः सन्तु मह्यं। विष्णुरराटमसि विशो ध्रुवोऽसि वैष्णवमसि विष्णवे त्वा। अग्नितो देवता, बृहस्पतिर्देवतेन्द्रो देवता, वरुणो देवता, द्यौः शान्तिः, पृथिवी शान्तिरापः शान्तिरोषधयः शान्तिः विश्वे देवाः शान्तिः ब्रह्म शान्तिः सर्वगुं शान्तिः। उमा महेश्वराभ्यां नमः। मातृपितृ चरणकमलेभ्यो नमः। इष्टदेवताभ्यो नमः। विष्णुराज्ञया प्रवर्तमानस्य अद्य श्री ब्रह्मणोऽहनि द्वितीय प्रारार्धे श्री श्वेत।
ਇੱਕ ਮਿੰਟ, ਇੱਕ ਮਿੰਟ।
ਓ ਯਾਰ, ਅੱਗੇ ਨਾ ਕਰਿਆ ਕਰੋ ਭਰਾ ਮੇਰੇ।
ਛੋਟੂ, ਛੋਟੂ, ਅੰਦਰ ਸੋਫੇ ਲਾ ਕੇ ਭੱਜ ਗਿਆ। ਇੱਕ ਮਿੰਟ, ਕਿਉਂ ਪਾਣ ਲੱਗੇ?
ਭਾਈ, ਜੈਕਾਰਾ ਲਾ ਦਿਓ।
ਜੈ ਸ਼ਨੀ ਦੇਵ ਭਾਜੀ।
ਅੱਜ ਇਸ ਸ਼ੋਭਾ ਯਾਤਰਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਸ਼ਨੀਦੇਵ ਮਹਾਰਾਜ ਦੀ ਸ਼ੋਭਾ ਯਾਤਰਾ?
ਅੱਜ ਦੀ ਸ਼ੋਭਾ ਯਾਤਰਾ ਪੂਰੇ ਸ਼ਹਿਰ 'ਚ ਘੁੰਮੂਗੀ ਜੀ, ਘੁੰਮ ਕੇ ਫਿਰ ਸ਼ਨੀ ਮੰਦਿਰ ਸਮਾਪਤ ਹੋਊਗੀ। ਮੈਂ ਕਿ ਤੁਸੀਂ ਇੱਥੋਂ ਲਾ ਲਓ ਜਲੋਖਾਨਾ, ਜਲੋਖਾਨੇ ਤੋਂ ਮੈਂ ਵੱਡਾ ਬਾਜ਼ਾਰ, ਵੱਡੇ ਬਾਜ਼ਾਰ ਤੋਂ ਘੁੰਮ ਕੇ ਸੱਤ ਨੰਬਰ ਬਾਜ਼ਾਰ, ਸੱਤ ਨੰਬਰ ਬਾਜ਼ਾਰ ਤੋਂ ਧਰਮ ਸਭਾ, ਧਰਮ ਸਭਾ ਤੋਂ ਬਾਅਦ ਇੱਥੇ ਖਤਮ ਹੋ ਗਈ, ਸਮਾਪਤ ਹੋ ਗਈ। ਤੇ ਕੱਲ੍ਹ ਤੋਂ 42 ਦਿਨ ਦਾ, 42 ਦਿਨ ਚਲੀਸੇ ਚੱਲਣਾ ਜੀ, 42 ਦਿਨ ਬਾਅਦ ਭੋਗ ਪਿਆ ਜਾਊਗਾ।
ਔਰ ਸ਼ਹਿਰ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸ਼ਨੀ ਮਹਾਰਾਜ ਨਾਲ ਜੁੜੋ ਜੀ।
ਧੰਨਵਾਦ।
ਜੈ ਸ਼ਨੀਦੇਵ।
ਸ਼ਨੀਦੇਵ।
ਜੈ ਸ਼ਨੀਦੇਵ ਮਹਾਰਾਜ ਜੀ।
ਅੱਜ ਸ਼ਨੀਦੇਵ ਉਪਲਕਸ਼ ਦੇ ਵਿੱਚ ਜੋ ਸ਼ਨੀਦੇਵ ਜਯੰਤੀ ਹੈ ਮਹਾਰਾਜ ਦੀ, ਅੱਜ ਜੋ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰੇ ਵਧਾਈ ਦੇ ਪਾਤਰ ਆ। ਸ਼੍ਰੀ ਸ਼ਨੀ ਧਾਮ ਮੰਦਿਰ ਤੋਂ ਪਿਛਲੇ ਲਗਭਗ 15 ਸਾਲਾਂ ਤੋਂ ਸ਼ਨੀ ਜਯੰਤੀ ਦੇ ਸੰਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਂਦੀ ਆ ਤੇ ਇਸ ਹੀ ਮੇਲੇ ਦਾ, ਇਸ ਸ਼ੋਭਾ ਯਾਤਰਾ ਨਾਲ ਸਾਡੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਸਮੁੱਚੀ ਟੀਮ ਇਸ ਮੌਕੇ ਤੇ ਦਰਸ਼ਨ ਦੀਦਾਰ ਲਈ ਇਸ ਮੰਦਿਰ ਦੇ ਪ੍ਰਾਂਗਣ ਵਿੱਚ ਪਹੁੰਚਦੀ ਆ। ਅਸੀਂ ਸ਼ਿਵ ਸੈਨਾ ਊਧਵ ਸਾਹਿਬ ਬਾਲਾ ਸਾਹਿਬ ਠਾਕਰੇ ਵੱਲੋਂ, ਸਮੁੱਚੀ ਟੀਮ ਵੱਲੋਂ ਪੂਰੇ ਕਪੂਰਥਲਾ ਵਾਸੀਆਂ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸ਼ਨੀ ਭਗਤਾਂ ਨੂੰ ਸ਼ਨੀ ਜਯੰਤੀ ਦੀ ਲੱਖ ਲੱਖ ਵਧਾਈ ਦਿੰਦੇ ਆ। ਉੱਥੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਸਾਰੇ ਸ਼ਹਿਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ। ਜੈ ਸ਼੍ਰੀ
ਸ਼ੋਭਾ ਯਾਤਰਾ।